ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ, ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ।
ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ। ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਸੀ ਅ, ਬਠਿੰਡਾ ਏਅਰਪੋਰਟ ਤੇ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ ਅੱਠ ਵਜੇ, ਸੱਤ ਵਜੇ, ਸਾਢੇ ਸੱਤ ਵਜੇ ਕਹਿਤਾ ਬਈ ਕੈਂਸਲ ਹੋ ਗਈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਸਾਡੀ ਗਿਆਰਾਂ ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਆ ਦਿੱਲੀ ਤੋਂ ਫਲਾਈਟ ਸੀ ਆ, ਕਿ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ ਵੀਹ ਪੱਚੀ ਹਜ਼ਾਰ ਰੁਪਇਆ ਐਵੇਂ ਗਿਆ ਬੇਫਜ਼ੂਲ। ਉਸੇ ਲਈ ਇਹ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਇਹਨਾਂ ਨੂੰ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ ਵੀਹ ਪੱਚੀ ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ। ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਆ ਇੱਥੋਂ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ ਹੈ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਵਿਚਾਰੇ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਸ ਲਈ ਇਹ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ ਯਾਨੀ।
ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ, ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ। ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਠੀਕ ਗੱਲ ਜੀ। ਜੀ ਆਏ ਸੀ ਅ, ਬਠਿੰਡਾ ਏਅਰਪੋਰਟ ਤੇ ਸਾਡੀ ਬੁਕਿੰਗ ਸੀਗੀ ਅੱਜ ਦੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ ਅੱਠ ਵਜੇ, ਸੱਤ ਵਜੇ, ਸਾਢੇ ਸੱਤ ਵਜੇ ਕਹਿਤਾ ਬਈ ਕੈਂਸਲ ਹੋ ਗਈ। ਸਾਡੀ ਗਿਆਰਾਂ ਵਜੇ ਦੀ ਦਿੱਲੀ ਤੋਂ ਫਲਾਈਟ ਸੀ,
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਆ ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ ਵੀਹ ਪੱਚੀ ਹਜ਼ਾਰ ਰੁਪਈਆ ਐਵੇਂ ਗਿਆ ਬੇਫਜ਼ੂਲ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਉਸੇ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ, ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ ਵੀਹ ਪੱਚੀ ਜਣੇ ਜਿਹੜੇ ਜਿਨ੍ਹਾਂ ਦੀ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਇੱਥੋਂ। ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਵਿਚਾਰੇ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਸ ਲਈ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ ਯਾਨੀ ਕਿ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ। ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ, ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ। ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਠੀਕ ਗੱਲ ਜੀ। ਜੀ ਆਏ ਸੀ ਬਠਿੰਡਾ ਏਅਰਪੋਰਟ ਤੇ ਸਾਡੀ ਬੁਕਿੰਗ ਸੀਗੀ ਅੱਜ ਦੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ ਅੱਠ ਵਜੇ, ਸੱਤ ਵਜੇ, ਸਾਢੇ ਸੱਤ ਵਜੇ ਕਹਿਤਾ ਬਈ ਕੈਂਸਲ ਹੋ ਗਈ। ਸਾਡੀ ਗਿਆਰਾਂ ਵਜੇ ਦੀ ਦਿੱਲੀ ਤੋਂ ਫਲਾਈਟ ਸੀ,
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਹਾਂ ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ ਵੀਹ ਪੱਚੀ ਹਜ਼ਾਰ ਰੁਪਈਆ ਐਵੇਂ ਗਿਆ ਬੇਫਜ਼ੂਲ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਉਸੇ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ। ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ ਵੀਹ ਪੱਚੀ ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਇੱਥੋਂ। ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਜਾ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਸ ਲਈ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਵੀ ਯਾਨੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਵਾਲੀ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ, ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ। ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ। ਇਹ ਆਏ ਸੀ ਬਠਿੰਡਾ ਏਅਰਪੋਰਟ ਤੇ, ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ ਅੱਠ ਵਜੇ, ਸੱਤ ਵਜੇ, ਸਾਢੇ ਸੱਤ ਵਜੇ ਕਹਿਤਾ ਬਈ ਕੈਂਸਲ ਹੋ ਗਈ। ਸਾਡੀ ਗਿਆਰਾਂ ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਦਿੱਲੀ ਤੋਂ ਫਲਾਈਟ ਸੀ ਕਰਨਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ ਵੀਹ ਪੱਚੀ ਹਜ਼ਾਰ ਰੁਪਇਆ ਐਵੇਂ ਗਿਆ ਬੇਫਜ਼ੂਲ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਉਸ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ। ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ ਵੀਹ ਪੱਚੀ ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਇੱਥੋਂ। ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਜਾ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਸ ਲਈ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਵੀ ਯਾਨੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਲਈ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ, ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ ਹੈ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ।
ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ।
ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ। ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ। ਦੋ ਮਿੰਟ।
ਠੀਕ ਗੱਲ ਜੀ, ਇਹ ਆਏ ਸੀ ਅਹ, ਬਠਿੰਡਾ ਏਅਰਪੋਰਟ ਤੇ, ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ।
ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ ਅੱਠ ਵਜੇ, ਸੱਤ ਵਜੇ, ਸਾਢੇ ਸੱਤ ਵਜੇ ਕਹਿਤਾ ਬਈ ਕੈਂਸਲ ਹੋ ਗਈ।
ਦੋ ਮਿੰਟ।
ਸਾਡੀ ਗਿਆਰਾਂ ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਆ ਦਿੱਲੀ ਤੋਂ ਫਲਾਈਟ ਸੀ ਆ, ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ। ਦੋ ਮਿੰਟ।
ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ ਵੀਹ ਪੱਚੀ ਹਜ਼ਾਰ ਰੁਪਇਆ ਐਵੇਂ ਗਿਆ ਬੇਫਜ਼ੂਲ। ਉਸ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ। ਦੋ ਮਿੰਟ।
ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ ਵੀਹ ਪੱਚੀ ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ। ਦੋ ਮਿੰਟ।
ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਇੱਥੋਂ। ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਅ, ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਉਹਨੂੰ ਬੱਸ ਤੇ ਚੱਲਿਆ ਹੈ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਵਿਚਾਰੇ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ। ਦੋ ਮਿੰਟ।
ਇਸ ਲਈ ਇਹ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ ਯਾਨੀ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ। ਦੋ ਮਿੰਟ।
ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਲਈ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ, ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ ਹੈ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ। ਦੋ ਮਿੰਟ।
ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ।
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ। ਦੋ ਮਿੰਟ।
ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ। ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ
ਓ ਯਾਰ ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ ਭੈਣ, ਟਿਕਟ ਵੀ ਹੁੰਦੀ ਹੁਣ।
ਠੀਕ ਗੱਲ ਜੀ, ਇਹ ਆਏ ਸੀ ਅਹ, ਬਠਿੰਡਾ ਏਅਰਪੋਰਟ ਤੇ, ਸਾਡੀ ਬੁਕਿੰਗ ਸੀਗੀ ਅੱਜ ਦੀ।
ਦੋ ਮਿੰਟ।
ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ, ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ ਅੱਠ ਵਜੇ, ਸੱਤ ਵਜੇ, ਸਾਢੇ ਸੱਤ ਵਜੇ ਕਹਿਤਾ ਬਈ ਕੈਂਸਲ ਹੋ ਗਈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਸਾਡੀ ਗਿਆਰਾਂ ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਆ ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ। ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ ਵੀਹ ਪੱਚੀ ਹਜ਼ਾਰ ਰੁਪਇਆ ਐਵੇਂ ਗਿਆ ਬੇਫਜ਼ੂਲ। ਉਸੇ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ ਵੀਹ ਪੱਚੀ ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਬਸ ਚੱਲੇ ਇੱਥੋਂ। ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਵਿਚਾਰੇ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਸ ਲਈ ਇਹ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ ਯਾਨੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ। ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਲਈ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਬਠਿੰਡੇ ਤੋਂ, ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ। ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਏਅਰ ਬਠਿੰਡਾ ਏਅਰਪੋਰਟ ਤੇ ਸਾਡੀ ਬੁਕਿੰਗ ਸੀਗੀ ਅੱਜ ਦੀ। ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ ਅੱਠ ਵਜੇ, ਸੱਤ ਵਜੇ, ਸਾਢੇ ਸੱਤ ਵਜੇ ਕਹਿਤਾ ਬਈ ਕੈਂਸਲ ਹੋ ਗਈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਸਾਡੀ ਗਿਆਰਾਂ ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਆ ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ ਵੀਹ ਪੱਚੀ ਹਜ਼ਾਰ ਰੁਪਇਆ ਐਵੇਂ ਗਿਆ ਬੇਫਜ਼ੂਲ। ਉਸੇ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ।
ਓ ਯਾਰ, ਮੈਂ ਵੇਖਦਾ ਇੱਕ ਮਿੰਟ ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ ਦੋ ਮਿੰਟ।
ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ ਵੀਹ ਪੱਚੀ ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ। ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਆ ਇੱਥੋਂ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਜਾ ਕੇ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਇਸ ਲਈ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ ਯਾਨੀ।
ਇੱਥੇ ਆਏ, ਇੱਥੇ ਘੰਟਾ ਅਸੀਂ ਵੇਟ ਫੇਰ ਕਰ ਰਹੇ ਹਾਂ ਤੇ ਵੇਟ ਕਰਨ ਤੋਂ ਬਾਅਦ ਸਾਨੂੰ ਕਹਿ ਦਿੱਤਾ ਗਿਆ ਵੀ ਤੁਹਾਡੀ ਫਲਾਈਟ ਕੈਂਸਲ ਹੋ ਗਈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਸਾਨੂੰ ਕੋਈ ਅਗਾਊਂ ਸੂਚਨਾ ਨਹੀਂ ਦਿੱਤੀ ਇਹਨਾਂ ਨੇ। ਨਾ ਸੂਚਨਾ ਦੇਣ ਕਾਰਨ ਸਾਡੀ ਦਿੱਲੀ ਵਾਲੀ ਫਲਾਈਟ, ਇੰਟਰਨੈਸ਼ਨਲ ਜਿਹੜੀ ਫਲਾਈਟ ਸੀ ਮਲੇਸ਼ੀਆ ਲਈ, ਉਹ ਵੀ ਲਗਭਗ ਕੈਂਸਲ ਹੋ ਗਈ, ਕਿਉਂਕਿ ਇੱਥੋਂ ਸ਼ਾਮ ਸੱਤ ਵਜੇ ਤੋਂ ਗਿਆਰਾਂ ਵਜੇ ਤੱਕ ਦਿੱਲੀ ਨਹੀਂ ਪਹੁੰਚਿਆ ਜਾ ਸਕਦਾ ਤੇ ਉਸ ਕਾਰਨ ਸਾਨੂੰ ਬਹੁਤ ਵੱਡਾ ਲੋਸ ਹੋਇਆ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਏਅਰਪੋਰਟ ਅਥਾਰਟੀ, ਬਠਿੰਡਾ ਏਅਰਲਾਈਨ ਇਹਨਾਂ ਦਾ ਹਰਜਾਨਾ ਭਰੇ ਤੇ ਇਹਨਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਏਅਰਪੋਰਟ ਅਥਾਰਟੀ ਨੂੰ, ਜਿਨ੍ਹਾਂ ਨੇ ਸਾਨੂੰ ਬਹੁਤ ਖਰਾਬ ਕੀਤਾ। ਇਹਦੇ ਨਾਲ ਹੀ ਬਹੁਤ ਪਬਲਿਕ ਖਰਾਬ ਹੋ ਰਹੀ ਹੈ, ਜਿਨ੍ਹਾਂ ਦੇ ਦਿੱਲੀ ਕੱਲ ਇੰਟਰਵਿਊ ਸੀ, ਕਈ ਤਰ੍ਹਾਂ ਦੇ ਪੇਪਰ ਸੀ, ਕਿਸੇ ਨੇ ਹੋਰ ਅੱਗੇ ਇੰਟਰਨੈਸ਼ਨਲ ਫਲਾਈਟ ਤੇ ਜਾਣਾ ਸੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਬਹੁਤ ਵੱਡਾ ਇਹਨਾਂ ਨੇ ਅਣਗਹਿਲੀ ਵਰਤੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਠੀਕ ਗੱਲ ਜੀ, ਇਹ ਸੀ ਬਠਿੰਡਾ ਏਅਰਪੋਰਟ ਤੇ ਸਾਡੀ ਬੁਕਿੰਗ ਸੀਗੀ ਅੱਜ ਦੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਇਹਨਾਂ ਨੇ ਕੀਤਾ ਪਹਿਲਾਂ ਤਾਂ ਜਿਹੜਾ ਆਪਣਾ ਫਲਾਈਟ ਸੀ ਉਹ ਡਿਲੇ ਕਰਤੀ। ਡਿਲੇ ਤੋਂ ਬਾਅਦ ਇਹਨਾਂ ਨੇ ਇੱਕਦਮ ਹੀ ਸਾਨੂੰ ਅੱਠ ਵਜੇ, ਸੱਤ ਵਜੇ, ਸਾਢੇ ਸੱਤ ਵਜੇ ਕਹਿਤਾ ਬਈ ਕੈਂਸਲ ਹੋ ਗਈ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਸਾਡੀ ਗਿਆਰਾਂ ਵਜੇ ਦੀ ਦਿੱਲੀ ਤੋਂ ਫਲਾਈਟ ਸੀ, ਦਿੱਲੀ ਤੋਂ ਫਲਾਈਟ ਸੀ ਆਪਣਾ ਮਲੇਸ਼ੀਆ ਲਈ, ਤੇ ਉਸ ਕਰਕੇ ਸਾਨੂੰ ਉਹ ਹੁਣ ਕੈਂਸਲ ਕਰਨੀ ਪਈ। ਕੈਂਸਲ ਕਰਨ ਨਾਲ ਸਾਨੂੰ ਅਗਲੇ ਦਿਨ ਫਿਰ ਨਵੀਂ ਟਿਕਟ ਲੈਣੀ ਪਏਗੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਇਸ ਕਰਕੇ ਸਾਨੂੰ ਸਾਡਾ ਜੋ ਹਰਜਾਨਾ ਹੋਇਆ, ਇੰਨਾ ਸਾਡਾ ਨੁਕਸਾਨ ਹੋਇਆ, ਸਾਡਾ ਵੀਹ ਪੱਚੀ ਹਜ਼ਾਰ ਰੁਪਇਆ ਐਵੇਂ ਗਿਆ ਇਹਦੇ ਫਜ਼ੂਲ। ਉਸ ਲਈ ਏਅਰਪੋਰਟ ਅਥਾਰਟੀ ਨੂੰ ਤੇ ਕੋਈ ਨਾ ਕੋਈ ਐਕਸ਼ਨ ਲੈਣਾ ਚਾਹੀਦਾ ਹੈ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਾਡਾ ਹਰਜਾਨੇ ਦਾ ਉਹਨਾਂ ਨੂੰ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਸਾਡੇ ਦੇ ਨਾਲ ਨਾਲ ਹੋਰ ਕਈ ਪੈਸੇਂਜਰ ਹੈਗੇ ਨੇ ਜਿਹੜੇ ਵੀਹ ਪੱਚੀ ਜਣੇ ਜਿਹੜੇ ਜਿਨ੍ਹਾਂ ਦੇ ਅੱਗੇ ਯਾਨੀ ਕਿ ਫਲਾਈਟ ਸੀ, ਇੰਟਰਨੈਸ਼ਨਲ ਫਲਾਈਟ ਸੀ, ਉਹ ਵੀ ਵਿਚਾਰੇ ਹੁਣ ਉਹਨਾਂ ਦੀ ਯਾਨੀ ਕਿ ਟਿਕਟ ਕੈਂਸਲ ਹੋ ਗਈ ਹੈ। ਉਹਨਾਂ ਨੂੰ ਬਹੁਤ ਦੁੱਖ ਹੋਇਆ ਤੇ ਸਾਰੇ ਵਿਚਾਰੇ ਹੁਣ ਬਸ ਚੱਲੇ ਆ ਇੱਥੋਂ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਹੋਰ ਵੀ ਪੈਸੇਂਜਰ ਜਿਹੜੇ ਨਾ ਵਿਚਾਰੇ ਕੋਈ ਟੈਕਸੀ ਲੈ ਕੇ ਜਾ ਰਿਹਾ ਹੈ, ਕੋਈ ਆਪਣਾ ਕੈਬ ਕਰਾਈ ਹੈ ਕਿਸੇ ਨੇ, ਕਿਸੇ ਨੇ ਆਪਣਾ ਕੀ ਕਹਿੰਦੇ ਨੂੰ ਬੱਸ ਤੇ ਚੱਲਿਆ, ਯਾਨੀ ਕਿ ਉਹਨਾਂ ਨੇ ਆਪਣਾ ਡਬਲ ਡਬਲ ਕਿਰਾਇਆ ਭਰ ਕੇ ਹੁਣ ਦਿੱਲੀ ਚੱਲੇ ਆ ਜਾ ਕੇ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।
ਇਸ ਲਈ ਸਾਨੂੰ ਗੁਜ਼ਾਰਿਸ਼ ਹੈ ਕਿ ਇਹ ਜਿਹੜਾ ਏਅਰਪੋਰਟ ਹੈ, ਇਹਨਾਂ ਤੇ ਕੋਈ ਕਾਰਵਾਈ ਕਰਨੀ ਚਾਹੀਦੀ ਹੈ ਜਿਹੜਾ ਬਣਾਇਆ ਹੋਇਆ ਹੈ, ਤੇ ਇਹਨਾਂ ਦਾ ਕੋਈ ਉਹ ਹੈ ਨਹੀਂਗਾ ਕੋਈ ਯਾਨੀ।
ਓ ਯਾਰ, ਮੈਂ ਵੇਖਦਾ ਇੱਕ ਮਿੰਟ, ਬਿਜ਼ੀ ਆ, ਕੋਈ ਨਹੀਂ ਹੁੰਦਾ, ਭੈਣ ਟਿਕਟ ਵੀ ਹੁੰਦੀ ਹੁਣ, ਦੋ ਮਿੰਟ।